ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲੱਗ ਗਈ ਆਪਣੇ ਆਪਣੇ ਕੰਮਕਾਰ ਮਿਸਤਰੀ। ਇਹਨੂੰ ਪਾ ਕੇ ਸੁੱਕਿਆ ਖਾਨੇ ਵੀ ਬੰਦ ਕਰਨੇ ਯਾਰ, ਆਹ ਖਾਨੇ ਵੀ ਬੰਦ ਕਰਨੇ ਆ।
ਹਾਂ ਬਾਈ। ਅੱਛਾ ਹਾਂ, ਠੀਕ ਆ।
ਹਾਂ, ਇਹਨਾਂ 'ਚ ਇੱਟਾਂ ਲਾ ਦੇਣੀਆਂ, ਜਿਹੜੇ ਆ ਬਾਲਿਆਂ ਵਾਲੇ ਆ ਇਹਨਾਂ 'ਚ ਕਿੱਕਰਾਂ ਜੀਆਂ ਲਾ ਦੇਣੀਆਂ, ਬੰਦ ਕਰ ਦੇਣੇ ਸਾਰੇ ਹੀ ਇਹ।
ਠੀਕ ਆ, ਠੀਕ ਆ। ਓਕੇ ਕਰ ਦਿੰਦੇ ਆ।
ਹੂੰ ਅੱਜ ਇਹੀ ਗੱਲ ਆ। ਹੁਣ ਟੁੱਟ ਭੱਜ ਜਿਹੀ ਜਿਹੜੀ ਹੈਗੀ ਹੋਰ ਅੰਦਰ ਨੀਰੂ ਪਾ ਦੇ ਉਹਦੇ ਪਰ
ਠੀਕ ਆ। ਕਿਹੜੇ?
ਸਲੇਪ ਆਈ ਜਿਹੜੀ
ਆਹ ਜਿਹੜਾ ਹੱਥ ਦੇ ਵੀ ਪੈਣਾ ਹਨਾ,
ਇਹਦੇ ਪਰ ਤਾਂ ਬਾਅਦ ਚ ਦੇਖਾਂਗੇ, ਅੰਦਰ ਪੈਣਾ ਪੈਣਾ ਉਹਦੇ ਪਾ ਦੇ।
ਉਹ ਜਿਹੜੀਆਂ ਸਲੈਪਾਂ ਉੱਪਰ।
ਹਾਂ, ਇਹਦੇ ਪਰ ਤਾਂ ਨੀਰੂ ਬਾਅਦ ਚ ਪਾਉਂਗਾ, ਹੁਣ
ਠੀਕ ਆ। ਆਹੋ,
ਇਕੱਠਾ ਹੀ ਪਾਉਂਗਾ ਇਹਦੇ ਪਰ ਤਾਂ।
ਬਾਰਵੀਆਂ ਲਾ ਕੇ ਨਾਲੇ।
ਹੂੰ ਆ ਨਾਲੇ ਗੇਟ ਪੱਟ ਹੋ ਜੂ ਨਾਲੇ।
ਹਾਂ,
ਨਾਲੇ ਵਧੀਆ ਬੰਦਾ ਬਾਹਰ ਨਿਕਲ ਜੂਗਾ, ਪੈਰ ਪੂਰ ਨਹੀਂ ਫਿਰੂਗੇ, ਸਾਫ ਰਹੂਗਾ।
ਹਾਂ, ਨਹੀਂ ਤਾਂ ਫਿਰ ਇੱਥੇ ਹੁਣ ਘੁੰਮੀ ਜਾਣਾ, ਖਰਾਬ ਕਰ ਦੇਣਾ।
ਹਾਂ, ਗਾਹ ਪਾ ਲੈਣਾ।
ਦੋ ਤਿੰਨ ਦਿਨ ਕੰਮ ਚੱਲੀ ਜਾਣਾ ਨਾ। ਆ ਮੁੱਕੇ ਜੇ ਬੰਦ ਕਰ ਦੇਣਾ ਆਪਾਂ ਨੇ, ਇੱਟਾਂ ਲਾ ਦੀ ਨਾ ਅੱਜ। ਬਾਕੀ ਉਧਰ ਦੇਖਦੇ ਆ ਸੋਨੀ ਕਿਆ ਕਰਦਾ ਅੱਜ ਹੁਣ। ਇੱਕ ਉਹ ਉੱਥੇ ਵੀ ਸਲੇਪ ਪਾਉਣੀ ਛੋਟੀ ਜੀ।
ਸੋਨੀ ਦਾ ਕਹਿਣਾ ਹੈਗਾ।
ਸੋਨੀ ਦਾ ਜੇ ਬਹੁਤ ਕੰਮ ਆ।
ਹਾਂ, ਵਧੀਆ।
ਕਰਤੀ ਫਿੱਟ।
ਹਾਂਜੀ।
ਹੁਣ ਆਏ ਆ ਬਈ ਸਿਆਲ ਵਿੱਚ ਫਿਰ ਪੱਲੀ ਲਾਉਣ ਦੀ ਲੋੜ ਨਹੀਂ ਟਾਕੀ ਨੂੰ,
ਹੂੰ, ਨਾਲੇ ਐਨ ਓਕੇ ਆ ਪੂਰੀ।
ਐਨ ਪੂਰੀ ਪੂਰੀ ਮਿਲ ਕੇ ਬਣਾਈ ਆ।
ਇਹ ਇੱਥੇ ਲੱਗ ਜਾ ਕਰਨੀ ਆ,
ਤਾਂ ਹੀ ਪੱਲਾ ਬੜਾ ਕਰਤਾ ਇਹ, ਆਹ ਪੱਲਾ ਛੋਟਾ ਕਰਤਾ।
ਠੀਕ ਹੈ ਨਾ? ਹੂੰ,
ਜੇ ਦੋਹੇ ਇੱਕ ਬਰਾਬਰ ਰੱਖਦੇ ਫਿਰ ਇਹਨੇ ਇੱਧਰ ਲੱਗਣਾ ਤਾਂ ਉਹਨੇ ਉੱਧਰ ਨਹੀਂ ਤਾਂ ਲੋਟ ਆਉਣਾ। ਇਹਦੇ ਕਰਕੇ ਹੁਣ ਦੋਹੇ ਐਨ ਪੂਰੇ ਪੂਰੇ ਖੁੱਲੂਗੇ।
ਇਹ ਠੀਕ ਹੈ। ਹੁਣ ਇਹ ਇੱਧਰ ਐਨ ਓਕੇ ਆ, ਉਧਰ ਉਹਨੇ ਲੱਗ ਜਾਣਾ।
ਹੂੰ ਹੁਣ ਇੱਕ ਹਵਾ ਤਾਂ ਆਉਂਦੀ ਰਹੂਗੀ, ਸਿਆਲ ਵਿੱਚ ਬੰਦ ਕਰਦੇ ਕਰਨੇ ਆਪਣੇ, ਨਹੀਂ ਫਿਰ ਪੱਲੀ ਲਾਉਣੀ ਪਈ ਕਰਨੀ ਸੀ।
ਹਾਂਜੀ, ਇਹ ਠੀਕ ਆ। ਪੱਲੀ ਨਾਲ ਬਾ ਕੁੰਡੀ ਜਿਹੀ ਲਾਓ ਆਪਣੀ ਬਸ।
ਉਹ ਸਿਆਲ 'ਚ ਜੇ ਖੋਲਣਾ ਧੁੱਪਾਂ ਫਿਰ ਪੱਲੀ ਤਾਂ ਠੀਕ ਉੜੀ ਜਾਂਦੀ ਹਵਾ 'ਚ, ਕਟਰੂ ਬੰਨਣੇ ਆ ਨਾ ਉਰੇ ਫਿਰ।
ਹਾਂਜੀ।
ਫਿਰ ਮੈਂ ਕਿਹਾ ਲੋਟ ਆਏ ਆ ਵੀ ਆਪਣਾ ਸਿਆਲ 'ਚ ਧੁੱਪਾਂ ਲੈਣੀ ਆ, ਇਹਨੂੰ ਪਾਸੇ ਕਰਤਾ, ਧੁੱਪਾਂ ਆਈ ਜੇ ਕਰਨੀ ਛਿਪਦੀ
ਹੂੰ, ਹਾਂਜੀ।
ਲੱਗਿਆ ਵਾ ਸੋਨੀ ਡਰਲਾ ਮਨ
ਹੂੰ, ਬਸ ਨਾਟਕ ਆ ਸੋ ਚੱਲੇ।
ਤੇ ਬਾਅਦ ਨੂੰ ਪੱਖੇ ਰਹਿੰਦੇ ਆ, ਪੱਖਿਆਂ ਦੇ ਇੰਤਜ਼ਾਮ ਕਰਦੇ ਇਹਨਾਂ ਨੂੰ।
ਪੱਖਿਆਂ ਦੇ, ਹੂੰ, ਪੱਖਿਆਂ ਦੇ ਉਹ ਕੁੰਡੇ ਜਿਹੇ ਲੈ ਕੇ ਆ ਹੋਣੇ ਹਲੇ ਬਣਾਉਣੇ।
ਹੂੰ ਹਾਏ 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 ਹਾਏ, ਹਾਲ ਤਾਂ ਦੇਖ ਲੈ ਕਿੱਡਾ ਏਸੀ ਵੀ ਲੱਗ ਜਾਂਦਾ, ਫੇਰ ਵੀ ਨਹੀਂ ਚੱਲਣਾ ਐਡੇ ਹਾਲ 'ਚ।
ਏਸੀ ਲਾ ਦੋ ਇੱਕ ਸਾਲਿਆਂ ਨੂੰ, ਚਾਰੇ ਪਾਸੇ ਬੰਦ ਕਰ ਦੋ। ਇੱਧਰ ਇੱਧਰ ਤਾਂ ਹੋਏ ਗਿਆ।
ਉਹ ਐਡੇ ਹਾਲ ਵਿੱਚ
ਦੋ ਟਨ ਦੇ ਦੋ ਏਸੀ ਲੱਗਣੇ ਆ।
ਉਹ ਤਾਂ ਛੋਟੀ ਜੀ ਜਗ੍ਹਾ 'ਚ ਏਸੀ ਕਾਮਯਾਬ ਆ, ਕਮਰੇ 'ਚ ਬਸ ਕਰਾ ਦਿੰਦਾ ਏਸੀ ਦਾ, ਕਿੱਡਾ ਕਮਰਾ ਹੁੰਦਾ।
ਲੈ, ਇੱਧਰ ਦੇਖਿਓ ਬਾਪੀ।
ਉਹ ਕਾਗਜ਼ ਖਾਣ ਲੱਗ ਗਈ, ਹਟਾ ਦੇ ਇਹਨੂੰ, ਪੁਚਕੀ ਨੂੰ ਤੇਰੀ ਨੂੰ।
ਹਟਾਉਂਦਾ ਇੱਕ ਕੱਟਾ। ਅੱਛਾ ਹਾਂ, ਹਟਾਉਂਦਾ ਜੀ।
ਹੂੰ ਬੇ ਤੇਰੇ ਮਗਰ ਬਹੁਤ ਪੈਂਦੇ, ਗੱਲ ਕਿਆ ਇਹਨਾਂ ਦੀ?
ਪੈ ਜਾਂਦੇ
ਸੋਨੀ ਵੀ ਤੈਨੂੰ ਟੀਚਰ ਆ, ਸੁੱਖਾ ਵੀ।
ਕੋਈ ਨਹੀਂ, ਬਹਿ ਲੈਣ ਦੇ।
ਉਹ ਤੇ ਇਹ ਭਾਈ ਕੱਲ ਨਹੀਂ ਸੁਣ ਲਾ ਤੂੰ, ਕੱਲ ਮੈਂ ਲੱਗਿਆ ਪਾਣੀ ਪੀਣ ਤਾਂ ਦੇਖਿਆ ਤੂੰ ਨਿਗਾਹ ਨਹੀਂ ਚੜਿਆ ਤੂੰ ਇਹਦੇ ਤੋਂ ਜਿਹੜੀ ਇਹ ਤੇਰੇ ਹਲੇ।
ਹੂੰ
ਮੈਂ ਗਲਾਸ ਹੀ ਸਿਰ ਪਰ ਰੱਖ ਦਿੱਤਾ
ਕੱਲ ਮੈਂ ਪਾਣੀ ਪੀਣ ਲੱਗਾ, ਮੇਰੇ ਖਾਲੀ ਦਾ ਸਿਰ ਪਰ ਰੱਖਦਾ ਨੇ, ਜਦ ਮੈਂ ਝੁਕਣ ਲੱਗਾ ਸਿਰ ਤੇ ਗਿਰ ਗਿਆ।
ਹੂੰ
ਉਹ ਮੈਂ ਕਿਹਾ ਤੂੰ ਪਿੱਛੇ ਤੂੰ ਸਾਡੇ ਕੀ ਕਰਦਾ ਹੈ ਹੈ ਮੈਂ ਕਿਹਾ ਤੂੰ ਸ਼ਰਮ ਨਹੀਂ ਆਉਂਦੀ।
ਜਦ ਮੈਂ ਕਰਦਾ ਤੇਰਾ ਹੱਥ ਬੋਲੇ ਆ।
ਇਹ ਕਹਿੰਦਾ ਤੁਸੀਂ ਨਹੀਂ ਕਰਦੇ। ਮੈਂ ਕਿਹਾ ਫਿਰ ਹਿਸਾਬ ਬਰਾਬਰ ਹੋ ਗਿਆ।
ਮੈਂ ਕਿਹਾ ਤੁ- ਤੁਸੀਂ ਕਰਦੇ ਆ।
ਮਰਜ਼ੀ ਆ ਬਾਈ, ਬਾਬੇ ਨੂੰ ਤੰਗ ਨਾ ਕਰੋ। ਪੰਚ ਆ, ਐ ਦੇਖ ਲਾ, ਜੇ ਐਤਕੀ ਸਰਪੰਚ ਬਣ ਜਾਏ ਤਾਂ ਤੁਹਾਨੂੰ ਦੱਸ ਦੇਣਾ ਤਾਂ ਇਹਨੇ।
ਮੈਂ ਤੇ ਤੁਹਾਨੂੰ ਦੱਸ ਦਿੰਦਾ ਪਤਾ, ਮੇਰਾ ਬੰਦਾ ਹੀ ਆ ਗਿਆ।
ਇਹਦਾ ਬੰਦਾ ਹੀ ਹਾਰ ਗਿਆ,
ਕੋਈ ਨਹੀਂ,
ਇਹਦਾ ਪੰਚੇ ਨਹੀਂ ਲੋਟ ਆਉਂਦਾ, ਸਰਪੰਚ ਕਿੱਥੇ ਲੋਟ ਆਉਣਾ ਤਾਂ ਇਹ। ਓ
ਉਹਨੂੰ ਲਵਾ ਦਿੰਦੇ ਆ, ਉਹਨੂੰ ਲਵਾ ਦੇ ਓਏ ਰਸੋਈ ਵਾਲੇ ਨੂੰ।
ਹਾਂ ਹਾਂ, ਉਹਨੂੰ ਲਵਾਵਾਂਗੇ ਬਾਬੇ।
ਸੱਚ ਦੇ ਕੇ ਜਿਹੜਾ ਗਿਆ ਅੱਛਾ।
ਤੇ ਵਿੰਗਾ ਵੀ ਹੋ ਜਾਂਦਾ ਫਿਰ।
ਇਹਦੇ ਨਾਲ ਤਾਂ ਦੂਆ ਲਵਾ ਉੱਪਰ ਵਾਲਾ।
ਪੰਪ
ਇਹ ਤਾਂ ਸਾਲਾ ਠਾੜ ਦੇ ਕੇ ਮਾਰਦਾ।
ਇਹਦਾ ਬਹੁਤ ਜ਼ੋਰ ਦੀ ਵੱਜਦਾ।
ਇਹਨੂੰ ਮਾੜਾ ਢਿੱਲਾ ਕਰਾ ਲਵੇ।
ਨਾ ਨਾ ਠੀਕ ਆ, ਦੂਆ ਪਿਆ ਆਪਾਂ ਕੋਲ, ਉਹ ਲਾ ਦੇਣਾ।
ਪੰਪ, ਹਾਂ ਇਹ ਵੀ ਠੀਕ ਆ, ਪੰਪ ਵੀ ਠੀਕ ਆ ਉੱਪਰ।
ਹਾਂ, ਅੱਜ ਲਾਈਟ ਨੇ ਤੰਗ ਕਰ ਲਏ ਹੁਣ, ਸੋਨੀ ਵਿਹਲਾ ਕਰਤਾ ਇਹਨੇ।
ਲੈਟ ਹੈ ਮਤਲਬ ਦੀ ਘੱਟ ਆ।
ਮੇਰਾ ਚੱਲਦਾ ਹੈ ਬਈ ਕੰਮ।
ਸਾਡਾ ਕੰਮ
ਇਹਦਾ ਵੀ ਚੱਲ ਜਾਣੇ, ਇਹਨੂੰ ਕਿ ਵੱਢ ਲਾ ਸਰੀਏ, ਕਹਿੰਦਾ ਮੈਂ ਲਾਈਟ ਆਈ ਤੇ ਵੱਢੂਗਾ।
ਯਾਰ ਵੱਢ ਕੇ ਕਰੂੰਗਾ ਕਿਆ? ਜਿਆਦਾ ਵੈਲਡਿੰਗ ਕਰਨੀ ਹੁੰਦੀ ਤਾਂ ਆ ਦੇਖ, ਆ ਲੱਗ ਜੰਗਲੇ ਕਬੂਤਰ ਤੇਰੇ ਕੰਨ 'ਚ।
ਥੋੜਾ ਥੋੜਾ
ਮਚੋਕੇ ਤਾਂ ਬਣਾ ਲਾ ਸਰੀਏ, ਮਚੋ ਤਾਂ ਲਾਉਂਗੇ ਆਪਾਂ, ਹੈ ਫਿਰ ਮਚੋ ਤਾਂ ਲਾਉਂਗੇ।
ਜੋ ਕਿ ਕਿਆ ਕਰੂੰਗੇ, ਵੈਲਡਿੰਗ ਤਾਂ ਹੋਣੇ ਨਹੀਂ।
ਕਰਦਾ ਮੋਰੀ ਲਾ
ਆਓ ਦੇ ਚੱਕ ਲਿਆ ਏ ਕੇ ਸੰਤਾਲੀ ਬਾਬਾ, ਦੇਖ ਲਾ।
ਉਹ ਸੌ ਲੈਣ ਦੇ ਹਜੇ ਥੋੜਾ ਜਿਹਾ।
ਇੰਨੀ ਕੁ ਹੁੰਦੀ ਸੀ ਨਾ, ਉਹਨੇ ਥੋੜੀ ਜਿਹੀ ਭਾਰੀ ਹੁੰਦੀ ਸੀ।
ਯਾਰ
ਹਜੇ ਨੀਂਦ ਆਉਂਦੀ ਬਾਬੇ ਨੂੰ, ਕੱਲ੍ਹ ਨੂੰ ਬਾਜੀ ਵਜਾਣਾ ਇਹਨੇ।
ਹਾਂ ਹਾਂ, ਤਾਂ ਹੀ ਗੱਲਾਂ ਆਉਂਦੀਆਂ।
ਰਾਮ ਦਾ ਉਹ ਤਾਂ ਰਾਮ ਰਾਮ।
ਨੀਂਦ ਨਹੀਂ ਭੈਣ ਚੋ, ਰਾਤ ਮੈਂ ਸੁੱਤਾ ਨਹੀਂ ਯਾਰ, ਨਿਆਣੇ ਆਏ ਨਹੀਂ ਤੇ ਮੈਂ ਟੀਵੀ ਦੇਖੀ।
ਚੁੱਕਾ ਕਰਦੇ ਨਹੀਂ।
ਅਸੀਂ ਅੱਜ ਨਹੀਂ ਸੌਣਾ ਹੈਗਾ, ਅੱਜ ਆਈ ਪੀ ਐਲ ਦਾ ਫਾਈਨਲ ਆ।
ਹਾਂ ਹਾਂ,
ਬਾਰਾਂ ਵਜੇ।
ਆਹੋ, ਅੱਜ ਮੈਚ ਆ ਭਾਈ, ਅੱਜ ਫਾਈਨਲ ਆ।
ਹਾਂ, ਗੱਗਾ ਕਹਿੰਦਾ ਸਕਰੀਨ ਲਾਉਣੀ ਬੜੀ, ਮੈਂ ਲਾ ਲਾ ਦੇਖਦੇ ਆ ਚੱਲ।
ਚੱਲ ਦੇਖੂੰਗਾ ਅੱਜ।
ਲਾ ਲਓ ਲਾ ਲਓ।
ਕਿੱਥੇ ਲਾਉਣੀ ਆ?
ਉਹ ਮਲਕੀਤ ਬਾਈ ਦੇ ਬਾੜੇ 'ਚ।
ਅੱਛਾ, ਪਤਾ ਮੈਂ ਕੱਖ ਕਰੂੰਗਾ ਅੱਜ ਉੱਥੇ ਉਹ।
ਇੱਕੋ ਇੱਕ ਨਵਾਂ ਦੂਈ ਉਹ ਐਲ ਸੀ ਡੀ ਹੈ ਜਿਹੜੀ ਇੰਨੀ ਕਾ ਜਾਓ, ਐਲ ਸੀ ਡੀ ਇਹੀ ਜੀ ਆ, ਉਹ ਕੰਧ ਪਰ ਐਂ ਲਟਕਾਰਾ ਮਾਰ ਕੇ ਕਿੱਡਾ ਤਾਂ ਬਣ ਜਾਂਦਾ ਉਹਦੇ।
ਹਾਂ ਹਾਂ, ਉਹ ਪੜਦਾ ਹੁੰਦਾ ਬਾਬੇ ਸਿਨੇਮੇ ਵਾਲਾ,
ਪਰ ਪਰਦੇ ਤੇ ਬਿਨਾਂ ਹੀ ਬਣਦੀ ਆ।
ਉਹ ਆਪ ਕੰਧ 'ਤੇ ਬਣਾਉਣਾ ਉਹਨੇ।
ਹਾਂ, ਕਰਦੇ ਬਣਾਉਣਾ ਉਹਨੇ।
ਹਾਂ,
ਲੈ ਆ ਭਾਈ ਤਾਰ, ਕੁੰਡੀ ਤਾਰ।
ਜਿੱਤ ਜਵੇ ਅੱਜ ਪੰਜਾਬ ਬਾਬੇ ਤਾਂ ਆਏ ਵਿਚਾਰੀ।
ਜਿੱਤੂਗਾ।
ਹਾਂ, ਸਤਾਰਾਂ ਅਠਾਰਾਂ ਸਾਲ ਹੋ ਗਏ
ਅੱਜ ਜ਼ੋਰ ਵਧੀਆ ਲੱਗਣਾ।
ਕੋਈ ਨੀ, ਕੋਈ ਨੀ, ਜਿੱਤ ਜਾਣਾ।
ਉਹ ਲੈ ਜਿਹਨੇ ਖੇਲਣਾ ਹੁੰਦਾ ਜ਼ੋਰ ਘੱਟ ਲੱਗਣਾ, ਜਿਹਨੇ ਦੇਖਣਾ ਉਹਦਾ ਜ਼ਿਆਦਾ ਲੱਗਣਾ।
ਨਾ, ਉਹਨਾਂ ਦਾ ਜ਼ਿਆਦਾ ਲੱਗਣਾ
ਉਹ ਲੈ ਕਰਦੇ ਉਹ ਐ ਕਰ।
ਉਧਰ।
ਬਾਬੇ ਨੇ ਕਿਹਾ ਤਾਂ ਜਿੱਤੂਗਾ, ਹੁਣ ਤਾਂ ਹਾਰੂੰਗਾ।
ਉਹ ਲੈ ਬਈ ਆ ਟੇਕੇ ਹਾਰੂੰਗਾ ਸਾਇਆ,
ਉਹਦਾ ਕਿਹਾ ਉਲਟਾ ਹੁੰਦਾ, ਦੇਖ ਲਈ ਮੈਂ।
ਉਹੀ ਉਲਟਾ ਹੁੰਦਾ ਬਈ ਆ। ਪੰਜਾਬ ਯਾਰ ਦੋਹਾਂ ਨੇ ਨਹੀਂ ਜਿੱਤਿਆ, ਨਾ ਕਦੇ ਬੰਗਲੌਰ ਜਿੱਤਿਆ, ਨਾ ਕਦੇ ਪੰਜਾਬ ਜਿੱਤਿਆ, ਐ ਦੋਏ ਆ।
ਦੋਹੇ ਫਸੇ ਆ।
ਚੱਲ ਇੱਕ ਨਵਾਂ ਚੈਂਪੀਅਨ ਤਾਂ ਬਣੂਗਾ, ਪਰ ਆਏ ਆ ਵੀ ਬੰਗਲੌਰ ਤਿੰਨ ਵਾਰੀ ਪੁੱਜ ਲਿਆ ਫਾਈਨਲ ਵਿੱਚ, ਚਾਰ ਵਾਰੀ ਪੰਜਾਬ ਦੂਜੀ ਵਾਰੀ ਆ।
ਹਾਂ, ਹੁਣ ਸਰਕਾਰ ਨਵੀਂ ਆਉਣ ਲੱਗੀ ਆ।
ਹੁਣ ਦੋਹਾਂ ਨੇ ਜ਼ੋਰ ਲਾਉਣਾ, ਦੇਖਦੇ ਕੌਣ ਦਾ ਨੰਬਰ ਲੈ ਕੇ ਜਾਂਦਾ ਭਲਵਾਨ। ਇੱਕ ਭਲਵਾਨ ਨੇ ਤਾਂ ਢਹਿਣਾ ਹੀ ਆ ਭਲਾ।
ਹਾਂ, ਉਹ ਤਾਂ ਹੈ ਹੀ ਆ।
ਹੂੰ, ਹੈ।
ਬਹੁਤ ਮਜ਼ਾ ਆਉਂਦਾ।
ਬਾਹਰ ਵਾਲਿਆਂ ਨੂੰ ਤਾਂ ਬਹੁਤ ਜ਼ੋਰ ਲੱਗਦਾ,
ਜਿਹੜਾ ਟਾਸ ਜਿੱਤ ਗਿਆ, ਜਿਹਨੇ ਪਹਿਲਾਂ ਫੀਲਡਿੰਗ ਕਰ ਲਈ, ਉਹਦੇ ਚਾਂਸ ਜ਼ਿਆਦਾ ਜਿੱਤਣ ਦੇ। ਬਾਹਰ ਜਿੱਤਣ ਮਾੜੇ
ਬਾਹਰ ਵਾਲਿਆਂ ਦੇ ਜ਼ਿਆਦਾ।
ਟੌਸ ਗੱਲ ਐ ਹੋ ਜਾਂਦਾ ਵੀ ਜਿਹੜਾ ਬੰਦਾ ਟੌਸ ਜਿੱਤ ਗਿਆ ਆਪਣੀ ਚੁਆਇਸ ਚੁਣ ਸਕਦਾ।
ਉਹ ਸੋਨੀ
ਉਹੀ ਆ ਯਾਰ, ਮੈਂ ਦੇਖਿਆ ਜ਼ਿਆਦਾ ਕਰ ਫੀਲਡਿੰਗ ਦਿੰਦੇ ਆ।
ਹੈ ਸੋਨੀ, ਇਹ ਉਹ ਕੰਮ ਆ ਮੈਚ ਵਾਲਾ ਜਿੱਕਣਾ ਆਪਾਂ ਕਬੂਤਰਾਂ ਦਾ ਮੈਚ ਲੈ ਕੇ ਆਉਂਦੇ।
ਜਾਂ ਪਿੰਡਾਂ 'ਚ ਟੌਸ ਜਿੱਤੇ ਕਰਦੇ ਤੇ ਅਸੀਂ ਬੈਟਿੰਗ ਲਈ ਕਰਦੇ ਤੇ ਉੱਥੇ ਉਹਨਾਂ ਨੇ ਕਦੇ ਬੋਲਿੰਗ ਵੀ ਚੁਣਨੀ ਆ, ਅਸੀਂ ਕਦੇ ਬੋਲਿੰਗ ਨਹੀਂ ਲੱਤੀ ਹੈਗੀ। ਬੈਟਿੰਗ ਲੈ ਕੇ ਭੱਜਣਾ ਵੀ ਤਾਂ ਹੁੰਦਾ ਤਾਂ ਫਿਰ ਉਹ।
ਹਾਂ ਭਾਈ, ਕੋਈ ਵੀ ਖਿਡਾਰੀ ਆ ਟੀਮ ਦੇ ਵਿੱਚ ਯਾਨੀ ਕਿ ਇੱਕ ਵਾਰ ਜ਼ੋਰ ਤਾਂ ਪੂਰਾ ਲਾਉਂਦਾ ਆਪਣਾ।
ਹਾਂ, ਜ਼ੋਰ ਤਾਂ ਲਾਉਂਦੇ ਯਾਰ, ਜਿੱਤਣ ਵਾਸਤੇ ਹੀ ਖੇਲਦਾ ਹਰੇਕ।
ਹਾਂ,
ਜੇ ਤਾਂ ਆਪਣਾ ਉਹਨੂੰ ਲੋਟ ਆ ਜਾਵੇ ਫਿਰ ਤਾਂ ਠੀਕ ਆ, ਨਾ ਥੋੜਾ ਬਹੁਤਾ ਹੋ ਜਾਂਦਾ।
ਮੈਂ ਹੁਣ ਜਿੱਤੂਗੀ ਪੰਜਾਬ ਅੱਜ।
ਹਾਂ,
ਅੱਜ ਕਿਆ ਬਣ ਪੰਜਾਬ ਦਾ।
ਕਹਿੰਦਾ ਜਿੱਤੂਗੀ।
ਬਾ ਉਲਟੇ ਹੋਣਾ ਫਿਰ।
ਲੈ ਬਹਿ ਜਾ ਟੇਕੇ।
ਉਹ ਆਏ ਕਰੋ, ਖੜ ਜਾ, ਇਹਨਾਂ ਦੀ ਸ਼ਰਤ ਤੁਹਾਡੀ ਆਏ ਆ, ਜਿਹੜੇ ਦੀ ਦੋਵਾਂ ਦੇ ਜਿੱਤ ਗਿਆ ਡੱਬਾ ਖਿਲਾਊਗਾ, ਜਿਹੜਾ ਹਾਰ ਗਿਆ ਡੱਬਾ ਖਿਲਾਊਗਾ ਮਠਿਆਈ ਦਾ। ਠੀਕ ਆ?
ਬਾਬੇ ਨੇ ਕਿਹਾ ਜਿੱਤੂਗਾ, ਸੋਨੀ ਦੂਏ ਪਾਸੇ ਆ, ਕੱਲ ਨੂੰ ਦੋਏ ਡੱਬਾ ਲੈ ਕੇ ਆਇਓ।
ਹਾਂ, ਡੱਬਾ ਲਿਆਇਓ ਆਪਣਾ
ਦੋ ਇੱਕ ਤਾਂ ਡੱਬਾ ਆਊਗਾ ਹੀ ਦੋਹਾਂ ਕਿ ਨਹੀਂ ਤੇ
ਤੇ ਆ ਸਾਨੂੰ ਤਾਂ ਫਾਇਦਾ, ਦੋ ਬਿੱਲੀਆਂ ਚ ਬੰਦ ਨੂੰ ਫਾਇਦਾ ਹੋਣਾ।
ਇੱਕ ਤਾਂ ਡੱਬਾ ਆਊਗਾ ਹੀ।
ਬਾਬੇ ਮੁੰਸ਼ੀ ਦੇ ਦੋ ਖਾਲੀ ਡੱਬੇ ਫੜ ਲਏ ਸ਼ਾਮ ਨੂੰ।
ਗੱਲ ਹੀ ਨਹੀਂ, ਪਰ ਐਵੇਂ ਦੀ ਗੱਲ ਆ।
ਆ ਸੁਣ ਲੈ ਵੇ,
ਬਾਬਾ ਨਹੀਂ ਮੁੱਕਰਦਾ, ਬਾਬਾ ਪੰਜਾਬ ਜਿੱਤ ਜਵੇ ਤੁਹਾਨੂੰ ਮੈਂ ਹੀ ਖਿਲਾ ਦੂੰਗਾ ਯਾਰ।
ਆ ਬਸ ਬਣ ਗਈ ਗੱਲ।
ਆਹ ਤੁਹਾਨੂੰ ਮੈਂ ਹੀ ਠੰਡੇ ਦੀ ਬੋਤਲ ਕਿਆ ਕੋਈ ਖਿਲਾ ਪਲਾ ਦੂੰਗਾ, ਪੰਜਾਬ ਜਿੱਤ ਜਵੇ।
ਚੱਲ ਚੱਲ ਤੂੰ ਠੰਡੇ ਦੀ ਬੋਤਲ ਲੈ ਰਾਤ ਨੂੰ ਗੁਲਾਬ ਜਾਮੁਨ ਦੇਖਣ ਤੇ ਲਈ।
ਆਹ ਦੇ ਬਾਬੇ ਨੇ ਗੁਲਾਬ ਜਾਮਣਾ ਕਹਿਤੀਆਂ,
ਠੰਡੇ ਨਾਲ ਗੁਲਾਬ ਜਾਮੁਨ ਖਾਊਂਗਾ ਆਪਾਂ।
ਹੋਰ ਕੋ ਖਾ ਲਈ, ਬ੍ਰੈਡ ਖਾ ਲਈ, ਪਰ ਪੰਜਾਬ ਜਿੱਤ ਜਵੇ ਬਾਬਾ।
ਹਾਏ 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 ਹਾਏ। ਬਮੂਚੀ ਦੇ ਨਾਲ ਆਈ, ਉਹ ਜਿਹਦੇ ਮਰਜ਼ੀ ਲਿਆ।
ਜਿੱਤਣਾ ਚਾਹੀਦਾ।
ਓ
ਮੰਗਲੈਣ ਉੱਥੇ ਮੰਗਲੈਣ ਨਾਲ ਹੁੰਦੇ
ਪਰ ਪੰਜਾਬ ਜਿੱਤ ਜਵੇ ਬਸ, ਹਨਾ ਜੀ ਬਾਬੇ?
ਮੂੰਜੀ ਦਾ ਕੰਮ ਕਰ ਦਿੰਦੇ ਆ ਫਿਰ ਆਪਾਂ, ਜੇ ਮੰਗਲਾਈ ਨਹੀਂ ਦਿੰਦਾ ਇੱਥੇ ਚੱਲਦਾ
ਚਿੜਦਾ ਨਹੀਂ ਚੱਲਦਾ।
ਚਿਣ ਦਾ ਹੀ ਦੱਸੀ ਜਾਂਦਾ ਬਾਬਾ ਵੀ।
ਜਿਹੜਾ ਕੰਮ ਕਰਦੇ
ਤੈਨੂੰ ਦੱਸਿਆ ਨਹੀਂ ਤਾਂ ਕਿ ਉਲਟਾ ਹੁੰਦਾ ਮੈਂ।
ਉਹ ਬਾਬਾ ਤੂੰ ਪੰਜਾਬ ਨੂੰ ਨਾਰਾਜ਼ ਹੀ ਬਹਿ ਜਾ ਟੇਕੇ।
ਪੰਜਾਬ ਨਹੀਂ ਹਿਲਦਾ, ਪੰਜਾਬ ਨਹੀਂ ਹਿਲਦਾ।
ਆਹ ਬਾ ਠੀਕ ਆ ਬਾਬੇ,
ਪੰਜਾਬ ਨਹੀਂ ਹਿਲਦਾ, ਆਮ ਸੂਗਾ ਹਿਲਦਾ ਨਹੀਂ।
ਨਹੀਂ ਨਹੀਂ, ਮੈਂ ਮੋਦੀ ਦੀ ਗੱਲ ਕਰਦਾ ਵੀ ਜੇ ਬਹੁਤਾ ਤਾਂ ਸੈਂਟਰ ਭਰਾ ਦੇ ਨਾਲੇ ਦਾ ਕੋਈ ਗੱਲ ਨਹੀਂ।
ਜਿੱਤ ਜਾਣਾ ਜਿੱਤ ਜਾਣਾ, ਕੋਈ ਚੱਕਰ ਨਹੀਂ। ਪਾਰਟੀ ਮੈਂ ਕਰੂੰਗਾ ਯਾਰ ਤੁਹਾਨੂੰ,
ਪੰਜਾਬ ਜਿੱਤੂਗਾ, ਉਹ ਜਿੱਤੂਗਾ ਪੰਜਾਬ ਬਾਈ, ਮੇਰਾ ਹਿਸਾਬ ਕਹਿੰਦਾ।
ਜਿੱਤੂਗਾ, ਜਿੱਤੂਗਾ, ਜਿੱਤੂਗਾ ਵੀ।
ਪਾਰਟੀ ਮੈਂ ਕਰੂੰਗਾ।
ਮੈਨੂੰ ਉਮੀਦ ਆਏ ਆ ਉਹਦੇ ਹੈਗੇ ਆ ਜੀ ਇਹ ਬਾਬੇ ਦੇ ਦੋ ਵਾਰ ਆ ਲਈ। ਮੈਂ ਕਿਹਾ ਨੂੰ ਉੱਥੇ ਹੱਥੀਆਂ ਚੱਕ ਲੈ, ਬਾਬਾ ਮੰਨਦਾ ਨਹੀਂ। ਆ ਕਹਿੰਦਾ ਇਹਦੇ ਕੇ ਖੁੰਡੀ ਕਿਤੇ ਵੱਢਣਾ, ਕਹਿੰਦਾ ਹੈ,
ਇਹਦੇ ਡਰੇ ਵੀ ਹੈ ਕਿ ਬਾਬਾ ਕੱਢੋ ਨਹੀਂ।
ਕਹਿੰਦਾ ਮੈਂ ਵੀ ਸਿੰਘ ਆ, ਖੁੰਡੀ ਕਿਤੇ ਵੱਢੂਗਾ।
ਛੱਡਦਾ ਨਹੀਂ ਹੈਗਾ।
ਹੜਦਾ ਨਹੀਂ ਹੈ, ਮੰਨਦਾ ਨਹੀਂ,
ਗੁੱਸਾ ਖਾ ਗਿਆ ਇਹ ਆ ਨਹੀਂ ਨਾ ਤੋੜਦੀ।
ਗੁੱਸਾ ਕਰ ਗਿਆ।
ਅੱਗੇ ਕਿਹੜੇ ਪੁਲਿਸ ਆਈ ਦੀ ਇਹਦਾ
ਹੁਣ ਮੈਂ ਮਦਦ ਕਰ ਦਿੰਦਾ ਤੇਰੀ, ਕੋਈ ਨਾ।
ਆ ਮਾਰ ਤੇ ਮਾਰ
ਇਹ
ਆਓ ਮੈਂ ਜ਼ੋਰ ਮਾਰ ਲਿਆ ਬਹੁਤ,
ਤੇ ਉਹ ਇਹ ਵੀ ਆ।
ਇਹ ਵੀ ਅੜ ਗਈ। ਮੰਨ ਗਈ, ਮੰਨ ਗਈ, ਤਰ ਤਰਸ ਆ ਗਿਆ।
ਵੀ ਇੰਨੇ ਜਣਿਆਂ ਦੀ ਕਾਹਨੂੰ ਬੇਇੱਜ਼ਤੀ ਕਰਨੀ ਆ।
ਆ ਇਹ ਗੱਲ ਇੱਕ ਬੰਦੇ ਗਈ ਆ।
ਬਾਬੇ ਆ ਕੇ ਬਣਾਤੇ ਛੋਟੇ ਛੋਟੇ ਜਿਹੇ ਘਰ,
ਉਹ ਗਮਲੇ ਬਣਾਏ ਗਮਲੇ,
ਗਮਲੇ ਬਣਾਤੇ। ਦੇਖ ਲੈ ਬਾਬਾ ਟੀਚਰਾਂ ਕਰਦਾ, ਕਹਿੰਦਾ ਗਮਲੇ ਬਣਾਤੇ ਚਾਰ ਗਮਲੇ, ਇੱਕ ਬੜਾ ਵਿੰਗਾ ਟੇਢਾ ਜਿਹਾ ਗਮਲਾ ਹੈ।
ਉਹ ਗਮਲਿਆਂ ਦਾ ਚਵੱਚਾ ਹੈ, ਪਾਣੀ ਬਣ ਗਏ ਨੇ।
ਗਮਲਿਆਂ ਦਾ ਚਵੱਚਾ। ਲਓ ਜੀ, ਇਹ ਬਣਾਈਆਂ ਚਾਰ ਢੱਕਣ ਬਜਰੀ ਵਾਲੇ ਕਿਆ ਹੋਦੀਆਂ ਵਾਸਤੇ।
ਇਹਦੇ ਇਹਦੇ ਉੱਪਰ ਕੁੰਡੀਆਂ ਵੀ ਲਾ ਦੀ ਚੱਕਣ ਨੂੰ।
ਨਹੀਂ ਨਹੀਂ, ਕੁੰਡੀਆਂ ਨਾ ਲਾਈ,
ਨਹੀਂ ਨਹੀਂ,
ਠੀਕ ਆ।
ਕੁੰਡੀ ਕੀ ਕੱਢਣੀ ਹੈ ਨਾ, ਇੱਕ ਸਾਈਡ ਪਰ ਰਹਿਣ ਦੇ ਯਾਰ, ਇੱਕ ਨਹੀਂ ਚੱਕ ਕੇ ਰੱਖ ਦੂੰਗੇ।
ਹਾਂ, ਰਹਿਣ ਦੇ ਆਉ, ਪਰ ਉਹਦਾ ਉਧਰ ਵਿੱਚੇ ਆ ਜਾਣੇ ਭਰਤ ਦੇ।
ਫੈਨ ਆਈ ਤਾਂ ਤੋੜ, ਜਿਹੜੀ ਫੈਨ ਵਾਲੀ ਆ ਫਲੇਮ ਤੋੜ ਦਿੰਦੀ ਹੈ।
ਉਹ ਰਸਤੇ 'ਤੇ ਆਉਣੀ, ਟਰੈਕਟਰ ਨੂੰ ਵੀ ਔਖਾ ਕਰੂੰਗਾ।
ਹੂੰ ਕੁੰਡੀ ਕਿਤੇ ਵੀ ਇਹ ਤੰਗ ਕਰਨਾ, ਚੱਕਣੀ ਹੋਊਗੀ ਸਾਲੀ ਆਪੇ ਚੱਕ ਹੋਊ, ਸੱਬਲ ਪਾ ਕੇ ਉੱਥੇ ਗਿਆ ਜਾਂ ਚੱਕਣ ਪਰੇ ਆ ਗਏ ਬਸ ਫਿਰ।
ਉਹ ਤਾਂ ਚੱਕ ਹੋ ਜਾਂਦੀ ਹੈ।
ਲੋਕਾਂ ਨੇ ਏਡੇ ਏਡੇ ਪਹਾੜ ਚੱਕਦੇ, ਉਹ ਫਲੇਮ ਨਹੀਂ ਚੱਕੂਗੀ।
ਆਹ ਇਹ ਤਾਂ ਫੇਸ ਸਲੀਪਾਂ ਹੈ, ਚੱਕਦਾ ਆਪੇ ਵਿਛਾ ਦੇ ਰੇਤਾ ਥੱਲੇ ਪਾ ਦੇ ਐ ਤਕੜੀ ਜਿਹੀ ਸਲੀਪ, ਜਿਹੜੀ ਟਰੈਕਟਰ ਜਾਣਾ ਇੱਕ ਸਲੇਪ ਪਰ ਨੂੰ
ਹਨੂਮਾਨ ਨੇ ਬਾਹਰ ਚੱਕਦਾ
ਕੋਈ ਨਹੀਂ, ਹਟ ਜੂਗਾ।
ਆਹ ਟੁੱਟ ਗਈ ਦੁਬਾਰਾ ਬਣ ਜੂ ਐ।
ਨਹੀਂ ਬਣਦੀ, ਐਵੇਂ ਬਣੂਗੀ।
ਆਦੇ ਅਲਮਾਰੀ ਬਣਾਤੀ ਬਾਈ ਬਾਬਿਆਂ ਨੇ ਐਨ ਵਧੀਆ।
ਇਹ ਮਿਸਤਰੀ ਕਾਹਦੇ ਹੋਏ ਫਿਰ
ਇਹ ਅਲਮਾਰੀ ਬਣਾਤੀ ਜੀ ਆਪਾਂ,
ਬਾਰੀ ਬਣਾਉਣੀ ਪਈ।
ਇਹਦੇ 'ਚ ਸਮਾਨ ਰੱਖਾਂਗੇ, ਪਾਨੇ, ਚਾਬੀਆਂ, ਹੋਰ ਜਿਹੜਾ ਹੈਗੇ ਦਵਾਈਆਂ ਬੂਟੀਆਂ। ਆਹ ਲਾ ਦੇਣਾ ਇਹਨੂੰ ਦਰਵਾਜ਼ਾ, ਕਾਂਡੀ ਪਲਾਸਟਰ ਹੋ ਗਿਆ, ਐਨ ਵਧੀਆ ਬਣ ਜਾਣਾ ਇਹਨੇ। ਹਲੇ ਦੂਏ ਤਰ੍ਹਾਂ ਦਿਖਦੀ ਆ ਕਿ
ਹਾਂ, ਜਾਂ ਸਬਜ਼ੀ ਬੋਲੇ ਲੱਗਣਾ ਸਭ ਲੋਟ ਆ ਜਾ।
ਹੂੰ। ਉੱਪਰਲੀ ਵੀ ਅਲਮਾਰੀ ਹੈਗੀ ਆ, ਵੀ ਹੈਗੀ ਆਪਣੀ ਪੜਛੱਤੀ, ਇਹਨੂੰ ਵੀ ਲੋਟ ਕਰਾਂਗੇ। ਬਾਲੇ ਰੱਖ ਕੇ ਤੇ ਆਪਾਂ ਨੇ ਫੱਟੇ ਲਾ ਦੇਣੇ ਜਿੰਨੇ ਲੱਗ ਗਏ, ਬਾਕੀ ਜਿਹੜੀ ਬਚ ਗਈ ਟੀਨ ਲਾ ਦੇਣੀ, ਵਧੀਆ ਬਣਾ ਦੇਣੀ। ਪਹਿਲਾਂ ਤਾਂ ਗੰਦੇ ਪਾਏ ਪਏ ਤਾਂ ਪਾਥੀਆਂ ਸੈੱਟ ਉੱਪਰ ਇਹ ਤੂੜੀ ਚੱਲਦੀ ਸੀ, ਹੁਣ ਇਹਨ ਵਧੀਆ ਬਣਾ ਦੇਣੀ ਇਹ।
ਪਹਿਲਾਂ ਕੁਝ ਹੋਰ ਤਾਂ ਹੁਣ ਹੋਰ।
ਹਾਂ, ਹੁਣ ਇਹਦਾ ਕੰਮ ਹੋਰ ਆਇਆ, ਹੁਣ ਇੱਥੇ ਤੂੜੀ ਤਾੜੀ ਇਹ ਚੀਜ਼ਾਂ ਨਹੀਂ ਨਾ ਆਉਣੀਆਂ, ਹੁਣ ਐਨ ਵਧੀਆ ਬਣਾ ਦੇਣੀ ਇਹ। ਆ ਵੀ ਕਰਤੇ ਖਾਨੇ ਬੰਦ ਮਿਸਤਰੀ ਸਾਰੇ ਹੀ ਹੈ,
ਹੋਰ ਬਾਈ
ਦੋ ਰਹਿ ਗਏ। ਸਲੀਪਾਂ ਵੀ ਪੈ ਗਈਆਂ, ਹੁਣ ਇਹਦੇ ਬਾਅਦ ਬਾਰੀ ਉੱਧਰ।
ਮੈਂ ਕਹਿੰਦਾ ਆਪਾਂ
ਇੱਥੇ ਨੂੰ ਸਾਰੇ ਚੂਹੇ ਆਈ ਜਾਂਦੇ ਯਾਰ।
ਉਰੇ ਨੂੰ।
ਹਾਂ, ਮੈਂ ਕਿਹਾ ਵੀ ਬੰਦੇ ਕਰਦੇ ਨੇ, ਪਹਿਲਾਂ ਤਾਂ ਚਲਾਏ ਦਾ ਵੀ ਹਵਾ ਹੁਵਾ ਨੂੰ ਆ, ਪਰ ਸਾਰੇ ਤੰਗ ਕਰਦੇ ਆ
ਅੱਛਾ ਜੀ। ਹਾਂ, ਇਹ ਬਰਫ ਵੀ ਪਤਾ ਲੱਗਦਾ।
ਵਰਤ ਕੇ।
ਹਾਂ, ਸਹੀ ਟਰੈਕਟਰ ਲੈ ਪੜ ਲਈ।
ਆਪ ਵੀ ਬੰਦ ਕਰਦੀਆਂ ਖਾਨਾ ਉੱਪਰਲਾ
ਠੀਕ ਆ। ਉੱਪਰ ਕਿਹੜਾ ਉਹ?
ਹੈਗਾ ਇੱਕ ਉਹ ਜਿੱਥੇ ਬਾਲਾ ਪਿਆ ਉਹਦੇ ਕੋਲੋਂ ਗਲੀ ਆ,
ਅੱਛਾ ਜੀ, ਠੀਕ ਆ। ਬਾਬੇ ਕੋਈ ਪਤਲੀ ਦੇ, ਉਹ ਜ਼ਿਆਦਾ ਚੌੜੀ ਹੈ।
ਇਹ ਪਾਲੇ ਚਲਾ ਲਈ।
ਰਹਿ ਰਹਿਣ ਦੇ, ਕੋਈ ਨਹੀਂ, ਅੱਗੇ ਲਾ ਦੂੰਗਾ।
ਹੂੰ, ਕੱਟ ਗਿਆ ਮਸਾਲਾ
ਹਾਂ, ਦੋ ਦਾ ਚਾਰ ਕਢਾਏ ਹੋਏ
ਨਾ, ਠੀਕ ਆ
ਆ। ਇਹ ਬੰਦ ਨੂੰ ਅੱਧੇ ਹੋ ਜਾਣਗੇ।
ਚੱਲ।
ਇਹ ਚੀਜ਼ ਹੋਰ ਦੇ।
ਮੈਂ ਵੀ ਆ
ਐਡਵਾਂਸ ਫੜੀ ਬੈਠਾ ਹੈਗਾ ਬਾਬੇ ਹੱਥ 'ਚ।
ਲੈ
ਫੜ
ਇਹ ਪੜੀ ਤੇ
ਲਓ ਜੀ, ਬਜਰੀ ਪਾ ਕੇ ਹੁਣ ਲੱਗੇ ਲਾਉਣ ਗੇਟ ਪਰ। ਪੈਪ ਜੇ ਖੜੇ ਲੱਗੇ ਕਰਨ ਵੀ ਡੰਗਰਾਂ ਨੂੰ ਮੱਛਰਦਾਨੀ ਲੱਗ ਜੇ ਕਰੂੰਗੀ, ਤਾਂ ਇਹ ਖੜੇ ਕਰਤੇ।
ਵੜਦੇ ਪਰ ਮੈਨੂੰ
ਇਧਰ ਆ ਵੀ ਬੰਦ ਕਰਾਤਾ, ਹੁਣ ਇੱਥੇ ਵੀ ਭਰਤ ਪਾ ਦੇਣਾ, ਇੱਕ ਸਾਰ ਕਰ ਦੇਣਾ ਇਹ ਬਣਾ ਕੇ। ਉਹ ਦੋ ਇੱਧਰੇ ਕਰ ਲਈ ਸੁੱਖੇ, ਉਹ ਪਰਲਾ ਵੀ ਚੱਕ ਕੇ ਨਾ ਇੱਧਰੇ ਕਰ ਲਈ।
ਚੌਕ ਫਿੱਕ ਕਰ ਦਵਾਂ।
ਹਾਂ, ਫਿਰ ਮੱਛਰਦਾਨੀ ਲਾਉਣੀ ਹੋਊਗੀ, ਵਧੀਆ ਰਹੂਗੇ ਮੱਛਰਦਾਨੀ ਲਾਉਣੇ ਵਾਸਤੇ। ਇੱਧਰ ਸੋਨੀ ਬੈਲਟ ਲਾਇਆ ਵਾ ਜੀ ਕਰਨ ਪੱਖੇ ਲਾਉਣੇ ਵਾਸਤੇ, ਉਹਨੂੰ ਕਿਹਾ ਬੈਲਟ ਕਰਦੇ ਵੀ ਪੱਖੇ ਲਾ ਦਈਏ। ਬਾਬੇ ਕਾ ਟੀਚਰਾਂ ਨਾ ਕਰੇ ਕਰ ਤੂੰ ਯਾਰ,
ਮੈਂ ਤਾਂ ਬਣਵਾਈ ਜਾਂਦਾ
ਦੇਖ ਲੈ ਬਾਬੇ
ਇਹ ਬਾਬੇ ਦਾ ਜੀ ਬਰਕ, ਬਾਬੇ ਦਾ ਤੇ ਬਰਕਤ ਆ।
ਹਟਦਾ ਨਹੀਂ ਹੈਗਾ, ਬਾਬੇ ਨੂੰ ਛੇੜੀ ਜਾਂਦਾ
ਨਾਲ ਬਾਬੇ ਦਾ ਤੇ ਬਰਕਤ ਆ।
ਨਾਲੇ ਬਾਪੇ ਬਾਬੇ ਬਿਨਾਂ ਗਤੀ ਨਹੀਂ ਹੈਗੀ। ਚੱਲ ਕੋਈ ਨਹੀਂ। ਹੂੰ
ਪਾਣੀ ਮਾਰ ਲਾ ਵਾਲੇ ਆ।
ਨਹੀਂ ਨਹੀਂ, ਦਿੱਲੀ ਨਹੀਂ ਕਰਨਾ।
ਉਹ ਕਹਿੰਦਾ ਨਰਮ ਰੱਖਣੀ, ਨਰਮ ਨਹੀਂ ਕਰਨਾ। ਆਹ ਲੁਆਤੇ ਜੀ ਆਪਾਂ ਨੇ ਮੂਹਰੇ ਤਰਪਾਲ ਪਾਉਣ ਨੂੰ ਕੁੰਡੀਆਂ, ਇਹਦੇ 'ਚ ਫਿਰ ਰੱਸੀ ਪਾ ਕੇ ਆਏ ਇੱਧਰ ਸਿਰੇ ਤੱਕ ਸਿਆਲ 'ਚ ਤਰਪਾਲ ਲੱਗ ਜੇ ਕਰੂ ਮੂਹਰੇ ਤਾਰ ਪਾ ਕੇ। ਬਸ ਇੰਨਾ ਵੈਲਡ ਐ ਪੂਰੀ ਬਣਾ ਕੇ ਛੱਡੂੰਗਾ।
ਉਹ ਫੇਰ ਕਹੂੰਗਾ ਪੱਖਾ ਗਿਰ ਗਿਆ।
ਉਹ ਇਹ ਵੀ ਹੈ ਭਾਈ, ਫਿਰ ਮਿਸਤਰੀ ਦੇ ਗਲੇ ਪੈਣਾ ਵੀ ਪੱਖਾ ਗਿਰ ਗਿਆ।
ਹਾਂ, ਹੋਰ ਕਿੱਥੇ ਲਾਉਣੀ?
ਠੀਕ ਹੈ ਕਿ ਨਹੀਂ?
ਇਹਦੇ ਬਣਾਉਣੀ
ਇਹਦੇ ਪਰ ਨਹੀਂ ਲਾਉਣਾ, ਇੱਕ ਇੱਕ ਛੱਡ ਕੇ।
ਉਹ ਪਰਾਂ
ਹਾਂ, ਉਹ ਉੱਥੇ ਲਾ ਦੇ ਪੈਣਾ ਇੱਕ ਉਹ ਉੱਪਰ, ਉਹ ਬੱਲਬ ਦੇ ਉਰਲੇ ਪਾਸੇ।
ਕਿੱਥੇ?
ਫਿਰ ਹੈ ਆਹ ਪੱਲੜ ਖਾਤਾ ਲਾਤੀਆਂ ਕੁੰਡੀਆਂ, ਉੱਧਰ ਤਾਰ ਪਾਈ ਵੀ ਸੀ ਮੈਂ ਬਹੁਤ ਵਧੀਆ।
ਅੱਛਾ, ਇਹ ਖਤਮ, ਇਹ ਪੱਲੜ ਪੱਲੜ ਖਾਤਰ ਹੋਣੀ ਆ। ਠੀਕ ਆ,
ਫਿਰ ਤਾਰ ਆਪਣੀ ਪਿੱਛੇ ਹਟਾ ਦੇ ਪੱਲੜ ਪਰ, ਤੇ ਕੁੰਡੇ ਪਾਤੇ ਤੇ ਪਰਦੇ ਵਾਲੇ,
ਉਹ ਠੀਕ ਆ।
ਫਿਰ ਪਿੱਛੇ ਹਟ ਜਾਂਦੇ। ਹਾਂ, ਇੱਥੇ ਇੱਧਰ ਇੱਧਰ ਉਰਾਂ। ਹਾਂ, ਉਰੇ। ਚਲੋ ਜੀ, ਆ ਵੀ ਕਰਤੇ ਫਿੱਟ ਜੀ। ਹੁਣ ਇਹਦੇ ਪਰ ਆਪਣੀ ਮੱਛਰਦਾਨੀ ਲੈ ਜੂ ਬਾਬੇ ਮੈਸਾਂ ਨੂੰ। ਇੱਥੇ ਕਰ ਦੇਣਾ ਆਪਾਂ ਨੇ ਇੱਕ ਹੋਰ ਡੰਡਾ। ਚੱਲ ਹਾਂ, ਬਾਬੇ ਨੂੰ ਮੱਛਰਦਾਨੀ ਲਾਉਣੀ ਨੂੰ ਵਿਚਾਰੇ ਨੂੰ।
ਕਹਿੰਦਾ ਬਾਬੇ ਨੂੰ ਮੱਥੇ ਲਾਉਣੀ
ਬਾਬੇ ਨੇ ਤਾਂ ਪਾਰਟੀ ਕਰਨੀ ਹੈ ਕੱਲ ਨੂੰ ਹੀ ਤੰਗ ਕਰਿਆ ਤੁਸੀਂ ਬਾਬੇ ਨੂੰ ਯਾਰ।
ਪੌੜੀ ਨਾ ਸਲਿੱਪ ਕਰੂੰ।
ਨਹੀਂ ਨਹੀਂ, ਮੈਂ ਪੈਰ ਲਾ ਲੈਂਦਾ। ਬਾਬੇ ਨੇ ਤਾਂ ਪਾਰਟੀ ਕਰਨੀ ਕੱਲ ਨੂੰ। ਮੈਂ ਯਾਰ ਬਾਬੇ ਨੇ ਦੋਹਾਂ ਨੇ।
ਮੈਂ ਕਹਿੰਦਾ ਕੱਲ ਛੇ ਛੇ ਮੈਚ ਹਾਰ ਗਏ ਨੇ, ਕੱਲ ਨੂੰ ਆਉਣਾ ਨਹੀਂ ਉਹਨਾਂ ਨੇ।
ਬਾਬੇ ਨੂੰ ਕਹਿ ਕੇ
ਮੈਨੂੰ ਕੀ ਪਤਾ, ਮੈਂ ਕਿਹੜਾ ਦੇਖਦਾ, ਮੈਨੂੰ ਕੀ ਪਤਾ ਲੱਗਣਾ।
ਹਾਂ ਨਾ, ਮੈਂ ਦੱਸੂਗਾ ਬਾਬੇ ਤੈਨੂੰ।
ਪਤਾ ਤਾਂ ਲੱਗੇ ਜਾਂਦਾ।
ਇਹਨੇ ਕਿਸੇ ਨੇ ਪੁੱਛ ਲੈਣਾ ਤੇ।
ਬਾਬੇ ਪੰਜਾਬ ਜਿੱਤੇ ਪਾਰਟੀ ਅਸੀਂ ਕਰਨੀ ਆ।
ਅੱਜ ਤਾਂ ਇਹਨੇ ਊਂ ਗੌਰ ਰੱਖਣੀ ਆ।
ਹੂੰ ਲਓ ਜੀ, ਕਿੱਧਰ ਲਾਤੀ? ਥੋੜਾ ਮੁਰੜਾ ਕਰ ਲਈ ਸੋਨੀ। ਹਾਂ ਬਸ ਨਾ ਫੜ
ਭਾਈ ਜਾਲੀ ਜਾਲੀ ਲਾਉਣ ਨੂੰ ਇਹਦੇ ਉੱਪਰ ਪਹਿਲਾਂ ਤਾਰ ਬੰਨੂਗਾ ਇਹ ਕਿ ਐਂ ਉਡਵਾ ਦੇਣੀ ਉੱਪਰ।
ਬੰਨ ਲਾਂਗੇ ਜਿੱਕਣਾ ਲੋਟ ਲੱਗਿਆ।
ਹੋਰ ਜੀ ਬਾਬਾ ਜੀ, ਸਤਿ ਸ੍ਰੀ ਅਕਾਲ। ਵਾਹ ਵਧੀਆ ਜੀ, ਸਿਹਤਾਂ ਠੀਕ ਆ ਨਾ?
ਉਹ ਜੀ ਹੁਣ ਚੱਲੇ ਰੋਪੜ ਨੂੰ ਭੁੱਲੂ ਬਾਈ ਦਾ ਘੁੰਮਣ। ਹੋਰ ਫਿਰ ਕਾਹਦੀ ਪਾਰਟੀ ਕਰੇਂਗਾ?
ਬਸ ਠੀਕ ਹੈ।
ਰੋਪੜ ਨੂੰ ਲੈ ਕੇ ਚੱਲੇ ਆ
ਜਿਆਦੀ ਮਰਜ਼ੀ ਕਰ ਲਾ, ਜਿਆਦੀ ਮਰਜ਼ੀ ਕਰ ਲਾ।
ਹੈਂ? ਕਿਆ ਲੈ ਕੇ ਆਉਣਾ?
ਪੱਤੀ ਜੀ ਲਿਆਉਣੀ ਆ ਉਹ ਜਿਹੜੀ ਗਾਡਰਾਂ ਵਾਲੀ।
ਸਪਰੇਅ ਲਿਆਉਣੀ ਆ? ਸਪਰੇਅ
ਸਪਰੇਅ ਵੀ ਲਿਆਉਂਗੇ ਚੱਲ।
ਮੈਂ ਵੀ ਲਿਆਉਣੀ ਆ, ਫਿਰ ਪੈਸੇ ਲੈ ਲੈ ਜੇ ਲਿਆਉਣੀ ਆ।
ਅੱਛਾ।
ਮੈਂ ਵੀ ਲੈ ਕੇ ਆਉਣੀ ਆ ਅੱਜ, ਕੱਲ੍ਹ ਨੂੰ ਕਰ ਦਵਾਂ ਹੁਣ।
ਅੱਛਾ।
ਗੰਨਾ ਬੜਾ ਹੋਈ ਜਾਂਦਾ ਮੇਰੇ ਤਾਂ, ਬਹੁਤ ਵੱਡਾ ਹੋ ਗਿਆ ਹੁਣ।
ਹਾਂ,
ਦੇਖਦਾ ਕੱਲ੍ਹ ਨੂੰ ਕਰ ਦੇਣੀ ਔਖੀ ਸੌਖੀ ਹੋ ਕੇ।
ਚੱਲ ਆ ਚੱਲੀਏ ਫਿਰ।
ਤੇ ਪੈਸੇ ਹੈਗੇ
ਪੈਸੇ ਤਾਂ ਦੇਖ ਲੂੰਗੇ ਮੌਕੇ ਪਰ।
ਆ <laughs> ਮੌਕੇ ਪਰ ਨਹੀਂ।
ਜਾ
ਚੱਲ ਫਿਰ ਦੇਖੀਏ, ਅੱਜ ਰੋਪੜ ਦੀ ਸੈਰ ਕਰੀਏ ਪਹਿਲਾਂ ਤੇਰੇ ਗੱਲ। ਚੱਲ
ਰਾਤ ਤਾਂ ਮੈਂ ਸਪਰੇਅ ਤੇ ਲੈਣਾ ਵਿੱਚ ਨਾ ਉਹ ਕੱਖ ਜਾ ਕਿਤੇ ਕਿਤੇ ਉਹ ਸਾਲਾ ਮਹਾ ਚੱਲ ਘੱਟ ਵੱਧ ਜੀ ਮਾਰ ਦਿੰਦਾ ਵਿੱਚ ਵਿੱਚ।
ਹਾਂ, ਆਹ ਟਰਾਲੇ ਦੀ ਹਵਾ ਵੀ ਦੇਖਣੀ ਤੇ ਆ ਜਿਹੜੇ ਪੈਂਚਰ ਲਵਾਇਆ ਦਾ ਗੱਲ। ਚੱਲ ਮਾ ਕੇ ਹੀ ਦੇਖਾਂਗੇ ਹੁਣ, ਗੇਟ ਲੱਗਿਆ ਵਾ।
ਫੇਰ
ਨਾ ਜ਼ੋਰ ਇਹਦੇ ਚ, ਓ ਬਲੇਡ ਚ ਵੱਢ ਕੇ ਇੱਕ ਮਿੰਟ ਚ ਮਾਰਤੀ ਪੱਤੀ ਨੇ।
ਕਾਹਦੇ ਚ? ਹਾਂ,
ਦਸ ਫੁੱਟ ਬਹੁਤ ਆ, ਲੋੜ ਹੋਈ ਫੇਰ ਲੈ ਜੂਗੇ ਯਾਰ।
ਚੱਲ ਦੱਸ ਆ ਫੇਰ ਲੈ ਜੂੰਗੇ ਜੇ ਲੋੜ।
ਕਿਹੜੇ ਅਮਰੀਕਾ ਵਿੱਚ ਰੋਪੜ ਰੋਜ਼ ਤਾਂ ਆਉਂਦੇ ਆ।
ਆਹੋ ਇਹ ਤਾਂ ਹੈ।
ਦੋ ਫੁੱਟ ਚਾਰ ਫੁੱਟ ਜਿੰਨੀ ਚਾਹੀਦੀ ਹੋਈ ਉਨੀ ਆਪਾਂ ਲੈ ਜਾਣੀ।
ਆਹੋ ਇਹ ਤਾਂ ਹੈ।
ਤੂੰ ਹੁਣ ਦਸ ਫੁੱਟ ਲੈ ਜਾ, ਸ਼ਾਇਦ ਮੇਰੇ ਕੋਲ ਵੀ ਪਈ ਹੋਵੇ ਬੱਚੀ ਵੀ।
ਆਹੋ ਨਹੀਂ।
ਮੇਰੇ ਕਿਹੜੇ ਸਾਰੀ ਲੱਗ ਗਈ ਦੀ, ਲੱਭਣੀ ਪੈਣੀ ਆ ਬਸ, ਆਹ ਵੀ ਹੋਊਗੀ ਮੇਰੇ।
ਹਾਂ, ਤਾਂ ਸੱਤ ਛੇ ਸੱਤ ਅੱਠ ਫੁੱਟ ਕਹਿੰਦਾ,
ਮੈਂ ਤਾਂ ਖਾਸੀ ਲੈ ਗਿਆ ਤਾਂ ਨਾ।
ਅਠਾਰਾਂ ਫੁੱਟ।
ਹਾਂ, ਨੇਰੀ ਖਾ ਦਿੰਦਾ ਰੋਜ਼ ਦਾ।
ਅਠਾਰਾਂ ਅਠਾਰਾਂ ਫੁੱਟ ਲੈ ਗਿਆ ਤਾ ਤੂੰ, ਅਠਾਰਾਂ ਫੁੱਟ ਲੈ ਗਿਆ ਤਾ ਪੈਂਤੀ ਸੌ ਦੀ।
ਹੈ ਅਠਾਰਾਂ ਫੁੱਟ ਲੈ ਗਿਆ ਤਾਂ ਮੇਰੇ ਯਾਦ ਨਹੀਂ ਮੈਂ ਕਿੰਨੀ ਲੈ ਗਿਆ ਤਾਂ।
ਹਾਂ, ਤੂੰ ਹੀ ਦੱਸਦਾ ਤਾ ਅਠਾਰਾਂ ਫੁੱਟ।
ਚੱਲ ਜੋਗ ਲਾ ਕਿੰਨੇ ਕਿਲੋ ਹੋਊਗੀ ਦੇਖ ਲੈ। ਅਠਾਰਾਂ ਕਿਲੋ ਹੋਊਗੀ ਪੂਰੀ।
ਅਠਾਰਾਂ ਕੋਈ
ਰੱਖ ਲੀਆਂ ਅਠੱਤੀ ਪੇ ਕਰਦੀ ਹੁਣ ਇਹ।
ਹਾਂ, ਆਹਾ ਆ ਆ ਆਹਾ ਆਹੋ, ਅੱਧੀ ਉਹਦੇ ਪਰ ਕਰ ਦੂੰਗਾ ਪਚਾਨਵੇਂ ਪਰ, ਉਹਨੂੰ ਕਿਹੜਾ ਕੋਈ ਬਿਮਾਰੀ ਆ।
ਹੂੰ ਹੂੰ ਉਹ ਅੱਧੀ ਕਰਨੀ ਆ। ਹਾਂ ਹੂੰ ਹੂੰ ਹਾਂ ਹਾਂ
ਪੱਤੀ ਵਾਸਤੇ ਕਰ ਦੂੰਗਾ। ਨਹੀਂ
ਮੈਂ ਵੀ ਦੇਖਦਾ ਕੱਲੂ ਕਰਦੇ ਆ
ਦੇਖ ਲਾ ਵੀ ਆ, ਪੁੱਛਣਾ ਪੈਣਾ ਬੰਦਾ।
ਨਾ। ਮੈਂ ਪੰਪ ਵੀ ਆਪੇ ਕਰ ਦਿੰਦੇ ਆ, ਕਿਆ ਲੱਗਣਾ, ਚਾਰ ਪੰਜ ਦਾ ਪੰਪ ਲੱਗਣੇ।
ਆਹ ਲੱਗਣੇ ਤਾਂ ਚਾਰ ਪੰਜ ਆ, ਫਿਰ ਤੁਰਨਾ ਔਖਾ ਹੋ ਜਾਂਦਾ।
ਚੱਲ ਦੇਖਦੇ ਆ, ਚੱਲ ਫਿਰ ਚੱਲੀਏ ਜਾ ਕੇ ਮੈਚ ਵੀ ਦੇਖਣਾ ਅੱਜ।
ਪੰਜਾਬ ਦਾ
ਹਾਂ ਫਾਈਨਲ ਅੱਜ ਬੰਗਲੌਰ ਗੱਲ ਕੋਹਲੀਆਂ ਗੱਲ।
ਕਿਹਦੇ ਨਾਲ ਹੈ? ਕੋਹਲੀ ਨਾਲ ਨੇ ਤਾਂ ਹਾਰਨਾ ਹੀ ਆ,
ਚੱਲ ਫਿਰ ਤਾਂ ਠੀਕ ਆ,
ਪੰਜਾਬ ਨੇ ਜਿੱਤਣਾ।
ਚੱਲ ਵਧੀਆ, ਚੱਲ ਠੀਕ ਆ, ਚੰਗਾ ਫਿਰ ਮਿਲਦੇ ਆ ਕੱਲ ਨੂੰ।
ਬਸ ਠੀਕ ਆ, ਠੀਕ ਆ ਜੀ।